यार <laughs> <laughs> 아리니아니 <목소리> <목소리> <목소리>

ਤੀਨ ਆਪਰ ਦਾ ਤਾਂ ਸਰਪੰਚ ਜਿਹੜੇ ਚੁਣਿਆ ਗਿਆ 74 ਮੈਂ 112 ਠੀਕ ਹੈ ਜੀ ਮੇਰਾ ਮੇਰਾ ਪ੍ਰਕਾਸ਼ ਸਿੰਘ ਜੀ ਅੱਜ ਸਰਪੰਚ ਚੁਣਿਆ ਪਰ ਬਹੁਤ ਛੋਟੀ ਉਮਰ ਚ ਛੋਟੀ ਉਮਰ ਚ ਜਿਹਨਾਂ ਦੇ ਪ੍ਰਵਾਸ ਦੇ ਵਿੱਚ ਅੱਗੇ ਵੀ ਰਹੇ ਸੀ ਜਾਂ ਸੁਪੰਚੇ ਰਹੀ ਆ ਹੁਣ ਵੀ ਇਹ ਪ੍ਰਵਾਸ ਦਾ ਤੁਹਾਨੂੰ ਸਾਰੇ ਪਿੰਡ ਨੂੰ ਮਾਰ ਕੇ ਤੁਹਾਨੂੰ ਕਰਕੇ ਹੀ ਸਾਬ ਸੰਤੀਆਂ ਚੁਣਿਆ ਨੇ ਤੇ ਚਲੋ ਅਸੀਂ ਅੱਗੇ ਵੀ ਕੰਮ ਕਰਨਗੇ ਤੇ ਕਰਦੇ ਵੀ ਆ ਸਾਰਿਆਂ ਦੇ ਨਾਦਵਾਨ ਮੁੰਡਾ ਲੱਗਦਾ ਕਿ ਕੂਰ ਕੰਮ ਖਿੱਚ ਕੇ ਨੌਜਵਾਨ ਜੀ ਹੁਣ ਤੋਂ ਜ਼ਿਆਦਾ ਕਰਦੇ ਵੱਡੇ ਬੰਦਿਆਂ ਨਾਲ ਇਹ ਜ਼ਿਆਦਾ ਚਿਹਾਰ ਨੇ ਮੁੰਡੇ ਾਂ ਦੇ ਅੱਖੇ ਦਾ ਸੋਨਾ ਕੰਮ ਕਰਦੇ ਤਾਂ ਹੀ ਸਾਰੇ ਪਿਆਰ ਸਾਰੇ ਨਾਲ ਦਿੰਦੇ ਤੋ ਪਿੰਡਾਂ ਚ ਸਾਡੇ ਨਾਲ ਨੂੰ ਵਧਿਆ ਰੌਣਕ ਜਾਣ ਹੋਰ ਪਿੰਡਾਂ ਨੂੰ ਕੀ ਅਪੀਲ ਕਰਾਂਗੇ ਅਸੀਂ ਪਿੰਡ ਇਹੋ ਕਰਦੇ ਆ ਕਿ ਸਾਬ ਸੰਮਤੀ ਸਾਰੇ ਨਾਲ ਚਾਹੀਦੀ ਆ ਤੇ ਸਾਰੇ ਪਿਆਰ ਨਾਲ ਆ ਤਾਂ ਬਹਿ ਕੇ ਚੋ ਕਰਨਾ ਮਸਲਾ ਮੈਂਬਰ ਬਣਾਉਣੇ ਆ ਸਰਪੰਚ ਜੀ ਬਣਾਉਣਾ ਬਹਿ ਕੇ ਬਣਾਉਣਾ ਚਾਹੀਦਾ ਤੋਂ ਪਹਿਲਾਂ ਤਾਂ ਮੈਂ ਸਾਡੇ ਦੋਵੇਂ ਪਿੰਡ ਚੱਕ ਕਿਸਾਨਾਂ ਤੇ ಗ್ರಾಮ ਪੰਚਾਇਤ ਅਸੂਲਪੁਰ ਦੇ ਪਿੰਡ ਵਾਸੀਆਂ ਦੇ ਦਿਲਦਿਆਂ ਘਰਾਂਿਆਂ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਸਾਡੇ ਮੇਰੇ بیٹے ਨੂੰ 24 ਸਾਲ ਦੇ بیٹے ਤੇ ਵਿਸ਼ਵਾਸ ਜਤਾਇਆ ਤੇ ਉਹਨਾਂ ਨੇ ਸਰਪੰਚੀ ਕਰਨ ਦੇ लायक ਸਮਝਿਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਸਾਡੇ ਪਿੰਡ ਦੀ ਜਿਹੜੀ ਭਾਈਚਾਰਕ ਸਾਂਝ ਆ ਉਹਨੂੰ ਬਿਲਕੁਲ ਸਾਨੂੰ ਉਮੀਦ ਹੈ ਅਸੀਂ ਪਹਿਲਾਂ ਪਹਿਲੇ 5 ਸਾਲਾਂ ਤੋਂ ਬਿਲਕੁਲ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖ ਰਹੇ ਹਾਂ ਤੇ ਹੁਣ ਵੀ ਅਸੀਂ ਭਾਈਚਾਰਕ ਸਾਂਝ ਨੂੰ ਪ੍ਰੋਪਰ ਰੱਖਣ ਦੀ ਕੋਸ਼ਿਸ਼ ਕਰਾਂਗੇ ਔਰ ਪਿੰਡ ਦੇ ਜਿੰਨੇ ਡਵੈਲਪਮੈਂਟ ਦੇ ਕੰਮ ਆ ਉਹ ਪੂਰੇ ਕੀਤੇ ਜਾਣਗੇ ਕੀ ਕਿ ਟੋਰਪੇਟ ਦਾ ਕੰਮ ਪਿਛਲੇ ਸਮੇਂ ਵਿੱਚ ਜੋ ਗੜੀਆਂ ਨਾਲੀਆਂ ਦਾ ਕੰਮ ਸੀ ਸਾਡੇ ਹਲਕੇ ਦੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਟੋਸ ਜੀ ਨੇ ਕਿਉਂਕਿ ਉਹਨਾਂ ਦਾ ਇੱਕ ਨਾਮ ਹੈ ਪੰਜਾਬ ਦੇ ਵਿੱਚ ਬੜਾ ਸਿਆਸੀ ਪਰਿਵਾਰ ਸਦਾ ਕੁਲਦੀਪ ਸਿੰਘ ਟੋਸ ਦੇ ਉਹ ਫਰਜ਼ੰਦ ਨੇ ਔਰ ਬਿਨਾ ਕਿਸੇ ਭਾ ਪੇਦ ਭਾਅ ਔਰ ਬਿਨਾ ਕਿਸੇ ਉਹਦੇ ਅ ਡਵੈਲਪਮੈਂਟ ਜੋ ਹਲਕੇ ਦੀ ਕਰਵਾ ਰਿਹਾ ਤੇ ਸਾਡੇ ਪਿੰਡ ਦੀਆਂ ਵਿੱਚ ਜੋ ਗਲੀਆਂ ਨਾਲੀਆਂ ਦਾ ਕੰਮ ਜਿਹੜਾ ਜਾਂ ਸੜਕਾਂ ਦਾ ਕੰਮ ਜਿਹੜਾ ਤਕੜ ਕੰਪਲੀਟ ਹੋ ਚੁੱਕਾ ਬਾਸ ਸੜਕਾਂ ਸਾਡਾ ਬਣ ਰਿਹਾ ਹੈਗਾ ਤੇ ਜਿਹੜਾ ਬਾਕੀ ਕੰਮ ਪੈਂਡਾ ਹੈਗਾ ਸਾਨੂੰ ਉਮੀਦ ਹੈ ਅਸੀਂ ਉਹ ਜਲਦੀ ਪੂਰਾ ਕਰ ਲਾਂਗੇ ਪਰ ਮੈਸੇਜ ਕਿਤੇ ਹੋਣਗੇ ਦੂਜੇ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਸਰਪੰਚ ਵੀ ਨਹੀਂ ਲੱਖ ਉਹਦੇ ਕਰਾਈਆਂ ਬਹੁਤ ਮੈਂ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਪੰਜਾਬ ਕਾਲਜ ਐਸੋਸੀਏਸ਼ਨ ਨਰਸਿੰਗ ਕਾਲਜ ਦਾ ਪ੍ਰੈਜ਼ੀਡੈਂਟ ਆ ਤੇ ਮੈਂ ਸਾਰੇ ਪੰਜਾਬ ਅਤੇ ਪੰਜਾਬੀਆਂ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆ ਇਹਨਾਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਜਿਹੜੀਆਂ ਪੰਚਾਇਤਾਂ ਨੇ ਜਿਵੇਂ ਕਿ ਸਾਡੇ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਨੇ ਕਿਹਾ ਕਿ ਨੌਜਵਾਨ ਨੂੰ ਮੌਕਾ ਦੇਣਾ ਚਾਹੀਦਾ ਚੰਗੇ ਨੌਜਵਾਨ ਅੱਗੇ ਆਉਣ ਜਿਹੜੀਆਂ ਸਾਡੇ ਸਮਾਜ ਦੀਆਂ ਕ੍ਰਿਤੀਆਂ ਹੈਗੀਆਂ ਚਾਹੇ ਉਹ ਨਸ਼ੇ ਦੀ ਕ੍ਰਿਤੀ ਆ ਉਹਨਾਂ ਨੂੰ ਦੂਰ ਕੀਤਾ ਜਾਵੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਇਗਰੋ ਦੀ ਕੀ ਫਦੇ ਮੈਂ ਸਭ ਤੋਂ ਪਹਿਲਾਂ ਸਾਡੇ ਦੋਵੇਂ ਪਿੰਡਾਂ ਦੀ ਪੰਚਾਇਤ ਦਾ ਅਤੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਸਰਬਸੰਤੀ ਨਾਲ ਸਰਪੰਚ ਚੁਣਿਆ ਇਸ ਛੋਟੀ ਉਮਰ ਵਿੱਚ ਸਰਪੰਚ ਚੁਣਿਆ ਤੇ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਤੇ ਉਮੀਦ ਕਰਦਾ ਕਿ ਮੈਂ ਉਹਨਾਂ ਦੀ ਆਸਾਂ ਤੇ ਖਰਾ ਉਤਰੂੰਗਾ ਮੁੱਦੇ ਪਿਛਲੇ ਟਰਮ ਉਸ ਤੋਂ ਪਹਿਲਾਂ ਵੀ ਆਪਣੇ ਪਿਛਲੇ ਟਰਮ ਦੇ ਮੇਰੇ ਮਾਦਾਈ ਸਰਪੰਚਾਂ ਨੂੰ ਉਸ ਤੋਂ ਪਹਿਲਾਂ ਵੀ ਆਪਣੇ ਪਾਈਚਾਰੇ ਚ 24 ਸਰਪੰਚਾਂ ਸੋ ਕਾਫੀ ਕਮ ਹੋ ਗਏ ਹਨ ਅਤੇ ਜਿਵੇਂ ਕਿ ਮੁੱਦੇ ਇਸ ਵਾਰ ਦੇ ਹਨ ਕਿ ਜਿਵੇਂ ਕਿ ਨਸ਼ਾ ਦਿਨੋ ਦਿਨ ਪੰਜਾਬ ਵਿੱਚ ਵੱਧ ਰਿਹਾ ਹੈ ਅਤੇ ਉਹਦੇ ਲਈ ਰੋਕਥਾਮ ਲਈ ਵੈਸੇ ਤਾਂ ਸਾਡੇ ਪਿੰਡ ਵਿੱਚ ਥੋੜਾ ਨਸ਼ਾ ਪਰ ਉਹਨੂੰ ਰੋਕਥਾਮ ਲਈ ਆਪਾਂ ਬੱਚਿਆਂ ਨੂੰ ਜਿਹੜਾ ਸਾਡਾ ਯੂਥ ਹੈ ਮੇਰੇ ਖਾਣੀ ਹਨ ਸੱਜਣ ਮਿੱਤਰਾਂ ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਅਤੇ ਜਿਵੇਂ ਪਿੰਡ ਵਿੱਚ ਕੋਈ ਸਰਕਾਰੀ ਬਿਲਡਿੰਗ ਉਹ ਵੀ ਆਪਾਂ ਕੰਮ ਚੱਲ ਰਿਹਾ ਹੈ ਉਹ ਵੀ ਥੋੜੇ ਜਿਹਾ ਅੰਤ ਤੱਕ ਕੰਪਲੀਟ ਹੋਣ ਵਾਲਾ ਹੈ ਉਹ ਵੀ ਹੋ ਜਾਏਗਾ ਅਤੇ ਉਮੀਦ ਕਰਦਾ ਹਾਂ ਕਿ ਮੈਂ ਮਦਰ ਸਰਪੰਚ ਰਹੇ ਨੇਗੇ ਉਹਨੂੰ ਲੱਗਦਾ ਹੈ ਕਿ ਕੁਝ ਕੰਮ ਰਹਿ ਗਏ ਜਿਹੜੇ ਹੁਣ ਉਹਨਾਂ ਦਾ ਬੇਟਾ ਪੂਰਾ ਕਰੂਗਾ ਅੰਦੀ ਜੀ ਜਿਵੇਂ ਕੰਮ ਇੱਕ ਤਾਂ ਵਾਟਰ ਦਾ ਕਿਉਂਕਿ ਇੱਥੇ ਸਸਤਰੂ ਦੇ ਨੇੜੇ ਹੋਣ ਕਰਕੇ ਥੋੜੀ ਜੀ ਸਾਨੂੰ ਉੱਤੇ ਕੈਂਸਰ ਦੀ ਪ੍ਰੋਬਲਮ ਵੱਧ ਰਹੀ ਹੈ ਅਤੇ ਉਹਦੇ ਕਰਕੇ ਆਪਾਂ ਜੋ ਵਾਟਰ ਬਾਕਸ ਇੱਕ ਬੜਾ ਹੀ ਸੋਫਿਸਟੀਕੇਟਿਡ ਵਾਟਰ ਪਲੰਟ ਇੱਥੇ ਦੋਵਾਂ ਪਿੰਡਾਂ ਵਿੱਚ ਸਾਡੇ ਐਮਐਲਏ ਦੀ ਉਹਨਾਂ ਦੇ ਕਾਰਕਮਲਾਂ ਨਾਲ ਕਰਵਾਇਆ ਜਾਏਗਾ ਅਤੇ ਉਸ ਤੋਂ ਬਾਅਦ ਸਟਰੀਟ ਲਾਈਟਾਂ ਦਾ ਕੰਮ ਜੋ ਕਿ ਸਾਡੇ ਦੋਵਾਂ ਪਿੰਡਾਂ ਵਿੱਚ ਅਜੇ ਪੈਂਡਿੰਗ ਹੈ ਉਹ ਵੀ ਕਰਵਾ ਦਿੱਤਾ ਜਾਏਗਾ ਅਤੇ ਹੋਰ ਪਾਰਕ ਹੋ ਗਿਆ ਐਂਡ ਸਟੇਡੀਅਮ ਹੋ ਗਿਆ ਇਹਨਾਂ ਦੇ ਆਪਾਂ ਹੁਕਮ ਕਰਾਂਗੇ। ਕੀ ਮੈਸੇਜ ਦਿਓਗੇ ਕਿਉਂਕਿ ਸਾਲ ਸਭ ਦੀ ਹਣੀ ਬਹੁਤ ਆਫੀ ਹੁੰਦੀ ਹੈ ਪਿੰਡ 'ਚ ਪਾਰਟੀ ਬਾਜੀ ਹੁੰਦੀ ਆ ਤੁਹਾਡੇ ਪਿੰਡ ਦੋ ਪਿੰਡਾਂ ਨੇ ਦੋ ਜੁੜਾ ਕੀ ਕਹਿਣਾ ਦਾ ਮੈਸੇਜ ਇਹ ਦਿਓ ਮੈਂ ਮੈਸੇਜ ਇਹ ਦਿਣਾ ਚਾਹੂੰਗਾ ਕਿ ਇਲੈਕਸ਼ਨ ਹਰੇਕ 5 ਸਾਲ ਬਾਅਦ ਆਉਂਦੇ ਆ ਤੇ ਆਪਾਂ ਦੇਖਦੇ ਹਾਂ ਜਿਵੇਂ ਕਿ ਪਿਛਲੇ ਸਮੇਂ ਵਿੱਚ ਕਈ ਜਗ੍ਹਾ ਤੇ ਕਿੰਨੀ ਵਾਇਲੈਂਸ ਫੇਸ ਕਰਦੇ ਹਨ ਮਾਰਤਾੜ ਹੁੰਦੀ ਹੈ ਸੋ ਸਾਨੂੰ ਇਹਨਾਂ ਚੀਜ਼ਾਂ ਤੋਂ ਅੱਗੇ ਵਧਣਾ ਚਾਹੀਦਾ ਹੈ ਸਾਨੂੰ ਇੱਕ ਚੰਗੇ ਸਮਾਜ ਨੂੰ ਸਿਰ ਦੇਣੀ ਚਾਹੀਦੀ ਹੈ ਤੇ ਪਿਆਰ ਨਾਲ ਸਰਬਸੰਮਤੀ ਨਾਲ ਹੋਰ ਵੀ ਅੱਗੇ ਸਰਪੰਚ ਹੋਣੇ ਚਾਹੀਦੇ